ਮਿੱਤਰ ਪਿਆਰਿਆਂ ਨੂੰ Guru gobind singh ji ਦੁਆਰਾ ਰਚਿਤ ਰਚਨਾ ਤੁਸੀਂ ਕਦੇ ਗੀਤ, ਕੀਰਤਨ ਜਾਂ ਲਿਖਤੀ ਰੂਪ ਵਿੱਚ ਪੜ੍ਹੀ ਜਾਂ ਸੁਣੀ ਹੋਵੇਗੀ, ਪਰ ਕੀ ਤੁਸੀਂ ਇਸ ਦੇ ਅਰਥ ਜਾਣਦੇ ਹੋ? ਜੇ ਨਹੀਂ ਜਾਣਦੇ ਤਾਂ ਜ਼ਰੂਰ ਇਸ ਵੀਡੀਓ ਨੂੰ ਦੇਖਿਓ। ਹਾਂਜੀ, ਤੁਸੀਂ ਦੇਖ ਰਹੇ ਹੋ ਕਵੀ ਵਿਚਾਰ। ਇਹ ਉਸ ਸਮੇਂ ਦੀ ਗੱਲ ਹੈ ਜਦੋਂ Guru gobind singh ji ਮਹਾਰਾਜ ਆਪਣੇ ਪਿਆਰੇ ਸਾਥੀਆਂ ਤੇ ਪੁੱਤਰਾਂ ਦੀ ਚਮਕੌਰ ਦੀ ਜੰਗ 'ਚ ਸ਼ਹੀਦੀ ਤੋਂ ਬਾਅਦ ਇਕੱਲੇ ਹਨੇਰੀਆਂ ਰਾਤਾਂ ਨੂੰ ਮਾਛੀਵਾੜੇ ਦੇ ਜੰਗਲ ਵਿੱਚ ਹੁੰਦੇ ਹਨ। ਇਹ ਸ਼ਬਦ ਗੁਰੂ ਜੀ ਮੌਖਿਕ ਰੂਪ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸੰਬੋਧਨ ਹੁੰਦੇ ਹੋਏ ਕੁਝ ਇਸ ਤਰ੍ਹਾਂ ਉਚਾਰਦੇ ਹਨ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਭਾਵ ਕਿ ਪਿਆਰੇ ਮਿੱਤਰ ਪ੍ਰਭੂ ਨੂੰ ਸਾਡਾ ਹਾਲ ਜਾ ਕੇ ਦੱਸਣਾ। ਇਹ ਸ਼ਬਦ Guru gobind singh ji ਮਹਾਰਾਜ ਉਸ ਪ੍ਰਭੂ ਪਰਮਾਤਮਾ ਅਕਾਲ ਪੁਰਖ ਨੂੰ ਸੰਬੋਧਨ ਹੁੰਦੇ ਹੋਏ ਕਹਿ ਰਹੇ ਹਨ। ਤੁਧ ਬਿਨ ਰੋਗ ਰਜ਼ਾਈਆਂ ਦਾ ਓੜਨ, ਨਾਗ ਨਿਵਾਸਾਂ ਦੇ ਰਹਿਣਾ, ਭਾਵ ਕਿ ਉਸ ਅਕਾਲ ਪੁਰਖ ਪਰਮਾਤਮਾ ਦੇ ਬਿਨਾਂ ਰਜ਼ਾਈਆਂ ਦਾ ਓੜ੍ਹ ਕੇ ਸੌਣਾ ਮੇਰੇ ਲਈ ਰੋਗ ਦੇ ਸਮਾਨ ਹੈ ਅਤੇ ਵਸਦੇ ਸਥਾਨਾਂ ਵਿੱਚ ਰਹਿਣਾ ਮੇਰੇ ਲਈ ਨਾਗਾਂ ਵਿੱਚ ਰਹਿਣ ਦੇ ਬਰਾਬਰ ਹੈ, ਭਾਵ ਕਿ ਸੱਪਾਂ ਦੇ ਵਿੱਚ ਰਹਿਣ ਦੇ ਬਰਾਬਰ ਹੈ। ਸੂਲ ਸੁਰਾਹੀ ਖੰਜਰ ਪਿਆਲਾ ਵਿੰਗ ਕਸਾਈਆਂ ਦਾ ਸਹਿਣਾ, ਭਾਵ ਕਿ ਉਸ ਪ੍ਰਭੂ ਪਰਮਾਤਮਾ ਦੇ ਬਿਨਾਂ ਸੁਰਾਹੀ ਸੂਲ ਵਰਗੀ ਹੈ। ਸੁਰਾਹੀ ਇੱਕ ਤਰ੍ਹਾਂ ਦੇ ਬਰਤਨ ਨੂੰ ਕਹਿੰਦੇ ਹਨ। ਪਿਆਲਾ ਖੰਜਰ ਦੇ ਸਮਾਨ ਅਤੇ ਉਸ ਦਾ ਵਿਛੋੜਾ ਕਸਾਈਆਂ ਦੇ ਵਿੰਗੇ ਛੁਰੇ ਦੇ ਬਰਾਬਰ ਹੈ ਜਾਂ ਉਸ ਨੂੰ ਸਹਿਨ ਕਰਨ ਦੇ ਵਾਂਗ ਜਾਪਦਾ ਹੈ। ਅੱਗੇ ਗੁਰੂ ਜੀ ਫਰਮਾਉਂਦੇ ਹਨ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ, ਭਾਵ ਕਿ ਉਸ ਪ੍ਰਭੂ ਮਿੱਤਰ ਦਾ ਦਿੱਤਾ ਹੋਇਆ ਸਾਨੂੰ ਸੱਥਰ ਵੀ ਚੰਗਾ ਲੱਗਦਾ ਹੈ। ਉਸ ਪਰਮਾਤਮਾ ਤੋਂ ਵਿਛੜ ਕੇ ਸਾਨੂੰ ਪਿੰਡ ਵਿੱਚ ਸੌਣਾ ਵੀ ਭੱਠ ਵਿੱਚ ਰਹਿਣ ਵਰਗਾ ਪ੍ਰਤੀਤ ਹੁੰਦਾ ਹੈ। ਇਹ ਸੀ Guru gobind singh ji ਮਹਾਰਾਜ ਦੀ ਰਚਨਾ। ਇਹ ਰੂਹਾਨੀ ਸ਼ਬਦ ਸਾਨੂੰ ਬਹੁਤ ਕੁਝ ਸਿਖਾਉਂਦੇ ਹਨ। ਗੁਰੂ ਜੀ ਸਭ ਚੀਜ਼ਾਂ ਨੂੰ ਪਿੱਛੇ ਰੱਖ ਕੇ ਉਸ ਪਰਮਾਤਮਾ ਨੂੰ ਹੀ ਸਭ ਕੁਝ ਮੰਨਦੇ ਹਨ। ਇੱਕ ਅਸੀਂ ਹਾਂ ਜੋ ਦੁਨਿਆਵੀ ਚੀਜ਼ਾਂ ਨੂੰ ਪਹਿਲ ਦੇ ਕੇ ਉਸ ਨੂੰ ਵਿਸਾਰੀ ਬੈਠੇ ਹਾਂ। ਇਹ ਸੀ ਅੱਜ ਦੀ ਵੀਡੀਓ। ਜੇ ਚੰਗੀ ਲੱਗੀ ਹੋਵੇ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਓ। ਜੇ ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਮਾਫ ਕਰਿਓ। ਧੰਨਵਾਦ।